ਪੰਜਾਬ ਦੇ ਰਾਜਪਾਲ ਵੀਪੀ ਬਦਨੌਰ ਹੀ ਹੋਣਗੇ ਚੰਡੀਗੜ੍ਹ ਦੇ ਪ੍ਰਸ਼ਾਸਕ। ਸ਼੍ਰੋਮਣੀ ਅਕਾਲੀ ਦਲ ਦੇ ਜ਼ਬਰਦਸਤ ਵਿਰੋਧ ਤੋਂ ਬਾਅਦ ਵੱਖਰਾ ਪ੍ਰਸ਼ਾਸਕ ਲਾਉਣ ਦੇ ਮਾਮਲੇ ਤੇ ਮੋਦੀ ਸਰਕਾਰ ਦਾ ਯੂ ਟਰਨ।
ਚੰਡੀਗੜ੍ਹ ਪੰਜਾਬ ਦਾ। ਜਦੋਂ ਰੀਆਰਗੇਨਾਈਜੇਸ਼ਨ ਆਫ ਸਟੇਟਸ ਹੋਈ, ਉਦੋਂ ਸਭ ਤੋਂ ਇਹੀ ਸੀ ਕਿ ਜਿਹੜੀ ਪੇਰੈਂਟ ਸਟੇਟ ਸੀ, ਉਹਦੇ ਕੋਲੇ ਜਿਹੜਾ ਰਾਜਧਾਨੀ ਰਹੀ ਹੈ, ਸਿਰਫ ਪੰਜਾਬ ਨਾਲ ਧੱਕਾ ਹੋਇਆ।
ਪੰਜਾਬ ਦਾ ਗਵਰਨਰ ਰੱਖਣ ਦਾ ਮਤਲਬ ਸੀ ਕਿ ਅਸੀਂ ਐਕਸੈਪਟ ਕਰ ਲਿਆ ਕਿ ਪੰਜਾਬ ਦਾ ਇਹ ਕੈਪੀਟਲ ਹੈ ਔਰ ਜਦੋਂ ਹਰਿਆਣਾ ਆਪਣਾ ਬਣਾ ਲੂਗਾ, ਫਿਰ ਪੰਜਾਬ ਦਾ ਹੋ ਜੂ।
ਹੁਣ ਪਿਛਲੇ ਸਵਾ ਸਾਲ ਤੋਂ ਹਰਿਆਣਾ ਦੇ ਗਵਰਨਰ, ਪੰਜਾਬ ਦੇ ਗਵਰਨਰ, ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਵੀ ਇੱਕੋ ਹੀ ਸੀਗੇ। ਉਹਦੇ ਨਾਲ ਵੀ ਕੋਈ ਦਾਅਵਾ ਕੋਈ ਕਮਜ਼ੋਰ ਨਹੀਂ ਹੋ ਜਾਂਦਾ।
ਆਮ ਆਦਮੀ ਪਾਰਟੀ ਨੇ ਜਾਰੀ ਕੀਤੀ ਪੰਜਾਬ ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਦੂਜੀ ਸੂਚੀ, 13 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕਿਹਾ, ਸਬੰਧਿਤ ਉਮੀਦਵਾਰਾਂ ਨੂੰ ਦੱਸ ਚੁੱਕੇ ਹਾਂ ਉਹਨਾਂ ਦੇ ਚੋਣ ਹਲਕੇ।
ਅਸੀਂ ਡੇਟ ਦੱਸਣ ਦੀ ਲੋੜ ਨਹੀਂ, ਕਿਉਂਕਿ ਅਸੀਂ ਆਪਣੀ ਪਾਰਟੀ ਨੂੰ ਦੱਸਣਾ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ। ਅਸੀਂ ਤਾਂ ਰਿਲੀਜ਼ ਤਾਂ ਆਪਣੇ ਆਪ ਹੋ ਗਈ। ਉਹ ਬੰਦਿਆਂ ਨੂੰ ਅਸੀਂ ਕੰਨ 'ਚ ਦੱਸਤਾ ਕਿ ਤੂੰ ਇੱਥੇ ਲੜਨਾ, ਤੂੰ ਇੱਥੇ ਲੜਨਾ।
ਲੁਧਿਆਣਾ 'ਚ ਬਾਦਲਾਂ ਦੀ ਡੱਬਵਾਲੀ ਟਰਾਂਸਪੋਰਟ ਦੀ ਬੱਸ ਵੱਲੋਂ ਦੋ ਲੋਕਾਂ ਨੂੰ ਕੁਚਲਣ ਤੋਂ ਬਾਅਦ ਭਖੀ ਸਿਆਸਤ। ਫਿਰੋਜ਼ਪੁਰ ਰੋਡ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਧਰਨਾ ਅੱਜ ਵੀ ਜਾਰੀ। ਤੇਜ਼ ਰਫ਼ਤਾਰ ਬੱਸ ਹੇਠ ਆਉਣ ਕਾਰਨ ਪਿਓ ਪੁੱਤ ਦੀ ਮੌਤ ਤੋਂ ਬਾਅਦ ਕੱਲ੍ਹ ਭੜਕੇ ਲੋਕਾਂ ਨੇ ਲਾਈ ਸੀ ਬੱਸ ਨੂੰ ਅੱਗ।
समुद्री जहाज खरीद लें, वो बिजनेस कर लें, पानी वाली बसें हैं वो खरीद लें, जितनी मर्जी उसका फ्लीट बना लें, उससे लोगों की जो डेथ नहीं होगी, लोगों की मौत ऐसे वो नहीं होगी।
ਸਾਰੇ ਪੰਜਾਬ 'ਚ ਇਹਨਾਂ ਦੀਆਂ ਬੱਸਾਂ ਨੇ, ਸੱਤਾ ਦੇ ਨਸ਼ੇ 'ਚ ਚਲਾਉਂਦੇ ਨੇ, ਕੋਈ ਡਰ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੋ ਬੰਦਾ ਮਰ ਵੀ ਜਾਵੇ ਉਹਦੀ ਕੀਮਤ ਪਾ ਦਾਂਗੇ।
ਯਾਰ, ਕੋਈ ਹੋਰ ਕੰਮ ਵੀ ਗੱਲ ਕਰ ਲਿਆ ਕਰੋ ਯਾਰ, ਕੋਈ ਹੋਰ ਕੰਮ ਵੀ ਗੱਲ ਕਰ ਲਿਆ ਕਰੋ।
ਪਹਿਲਵਾਨ ਨਰਸਿੰਘ ਯਾਦਵ ਨੂੰ ਝਟਕਾ। ਵਾਡਾ ਦੀ ਅਪੀਲ ਤੋਂ ਬਾਅਦ Court of Arbitration for Sport ਨੇ ਲਗਾਇਆ 4 ਸਾਲ ਦਾ ਬੈਨ। ਓਲੰਪਿਕ 'ਚ ਹਿੱਸਾ ਲੈਣ ਤੇ ਲੱਗੀ ਰੋਕ। ਵੀਰਵਾਰ ਨੂੰ ਲਗਭਗ 4 ਘੰਟੇ ਤੱਕ ਚੱਲੀ ਸੁਣਵਾਈ ਤੋਂ ਬਾਅਦ ਆਇਆ ਫੈਸਲਾ। ਅੱਜ ਖੇਡਣਾ ਸੀ ਮੈਚ, ਪਰ ਹੁਣ ਛੱਡਣਾ ਪਏਗਾ ਓਲੰਪਿਕ ਵਿਲੇਜ। ਦੇਸ਼ ਦੀਆਂ ਬੇਟੀਆਂ ਵਧਾ ਰਹੀਆਂ ਰਿਓ 'ਚ ਭਾਰਤ ਦਾ ਮਾਣ। ਸਾਕਸ਼ੀ ਦੇ ਮੈਡਲ ਤੋਂ ਬਾਅਦ ਹੁਣ ਪੀਵੀ ਸਿੰਧੂ ਨੇ ਘੱਟੋ-ਘੱਟ ਸਿਲਵਰ ਮੈਡਲ ਕੀਤਾ ਪੱਕਾ। ਵੀਰਵਾਰ ਦੇ ਸੈਮੀਫਾਈਨਲ ਮੁਕਾਬਲੇ 'ਚ ਓਕੋਹਾਰਾ ਨੂੰ ਮਾਤ ਦੇ ਕੇ ਫਾਈਨਲ 'ਚ ਕੀਤੀ ਐਂਟਰੀ। ਓਲੰਪਿਕ ਫਾਈਨਲ ਖੇਡਣ ਵਾਲੀ ਭਾਰਤ ਦੀ ਪਹਿਲੀ ਬੈਡਮਿੰਟਨ ਖਿਡਾਰੀ ਬਣੀ ਸਿੰਧੂ। ਟਵਿੱਟਰ ਤੇ ਸਿੰਧੂ ਲਈ ਵਧਾਈਆਂ ਦਾ ਤਾਂਤਾ।